ਹੈਲੋ ਦੋਸਤੋ, ਮੇਰਾ ਨਾਮ ਹੈ ਲਾਡੀ। ਮੈਂ ਚੱਲੇਂਗਾ ਆਪਣੇ ਪਿੰਡ ਤੋਂ ਆਪਣਾ ਬੈਗ ਪੈਕ ਕਰਕੇ ਸਿੱਧਾ haridwar। haridwar ਤੋਂ ਜਾਣਾ ਆਪਾਂ ਨੇ ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਜਾਣਾ ਹੈਗਾ ਫਿਰ ਸੋਨਪ੍ਰਯਾਗ, ਸੋਨਪ੍ਰਯਾਗ ਤੋਂ ਜਾਣਾ ਆਪਾਂ ਨੇ ਕੇਦਾਰਨਾਥ। ਤਾਂ ਗਾਇਜ਼, ਮੇਰੇ ਨਾਲ ਨੇ ਮੇਰੇ ਦੋ ਦੋਸਤ, ਮੈਂ ਉਹਨਾਂ ਨੂੰ ਵੀ ਮਿਲਿਆਉਂਗਾ। ਤੇ ਸਾਡਾ ਸਫ਼ਰ ਸਟਾਰਟ ਹੋ ਗਿਆ ਇਸ ਬੱਸ ਦੇ ਵਿੱਚੋਂ। ਤੇ ਇਹਦਾ ਨਾਮ ਹੈ, ਮੇਰੇ ਦੋਸਤ ਦਾ ਨਾਮ ਹੈ ਲਾਡੀ ਤੇ ਦੂਜੇ ਦਾ ਨਾਮ ਹੈ ਗੁਰਦੀਪ ਸਿੰਘ। ਤੇ ਅਸੀਂ ਤਿੰਨੋਂ ਦੋਸਤ ਇੱਕੋ ਸੀਟ ਤੇ ਬੈਠੇ ਹੈਗੇ। ਵਾਰੀ ਬਹੁਤ ਟਾਈਮ ਬਾਅਦ ਆਈ ਹੈ। ਤੇ ਇਹ ਹੈ ਮੇਰਾ ਦੋਸਤ ਗੁਰਦੀਪ ਸਿੰਘ, ਫੁਕਰੀ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਕੋਈ ਗੱਲ ਨਹੀਂ, ਆਪਾਂ ਸੰਭਾਲ ਰੋਕ ਕੇ ਰੱਖਾਂਗੇ ਇਹਨੂੰ ਵੀ। ਤੇ ਪਟਿਆਲਾ ਪਹੁੰਚ ਗਏ। ਪਟਿਆਲਾ ਪਹੁੰਚਣ ਤੇ ਸਾਡਾ ਜੀ ਆਇਆਂ ਨੂੰ। ਹੁਣ ਅਸੀਂ ਨੇ ਸਭ ਉਰੋਂ ਆਟੋ ਕਰਵਾਉਣਾ ਹੈ ਜਾਂ ਤੁਰ ਕੇ ਜਾਣਾ ਹੈ, ਤਾਂ ਡਿਸੀਜਨ ਸਾਡੇ ਹੱਥ 'ਚ, ਅਸੀਂ ਨੇ ਕੀ ਡਿਸੀਜਨ ਲੈਣਾ। ਫਿਲਹਾਲ ਅਸੀਂ ਨੇ ਡਿਸੀਜਨ ਲਿਆ ਵੀ ਇੱਥੋਂ ਅਸੀਂ ਬੱਸ 'ਤੇ ਜਾਵਾਂਗੇ ਤੇ ਪੁਰਾਣੇ ਬੱਸ ਸਟੈਂਡ ਕੋਲ ਜਾਣਾ ਸਾਨੇ ਬੱਸ 'ਤੇ। ਪਰ ਇੱਥੋਂ ਆਟੋ ਵਾਲੇ ਬਹੁਤ ਟਾਈਮ ਲਾ ਰਹੇ ਸੀ ਤੇ ਹੌਲੀ ਹੌਲੀ ਅਸੀਂ ਕਰਦੇ ਕਰਾਂਦੇ ਰੇਲਵੇ ਸਟੇਸ਼ਨ 'ਤੇ ਪਹੁੰਚ ਜਾਂਗੇ। ਰੇਲਵੇ ਸਟੇਸ਼ਨ 'ਤੇ ਪਹੁੰਚ ਕੇ ਸਾਨੇ ਟਿਕਟ ਕਰਾਉਣੀ ਹੈ, ਟਿਕਟ ਕਰਾ ਕੇ ਸਿੱਧਾ haridwar ਪਹੁੰਚ ਜਾਣਾ ਹੈਗਾ। ਤਾਂ ਚਲੋ ਚੱਲਦੇ ਆਂਗੇ।
ਤੇ
ਇੱਧਰ ਆ ਜਾ ਲਾਡੀ, ਇੱਧਰ। ਤਾਂ ਫਾਈਨਲੀ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਥੋੜੇ ਦਿਨਾਂ ਦੇ ਵਿੱਚ ਅਸੀਂ ਨੇ ਇੱਕ ਟ੍ਰਿਪ ਤੇ ਜਾਣਾ ਗਾ, ਪਰ ਮੈਂ ਸੋਚਿਆ ਸੀ ਵੀ ਮੈਂ ਇਕੱਲਾ ਜਾਊਂਗਾ, ਪਰ ਹਾਲਾਂਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਤਿੰਨੇ ਦੋਸਤ ਰੈਡੀ। ਹੁਣ ਫੁੱਲ ਇੰਜੋਏ ਕਰਾਂਗੇ ਅਸੀਂ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਲਗਭਗ ਬਸ ਹੁਣ ਅਸੀਂ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੇ ਹੀ ਆ ਪਟਿਆਲੇ ਦੇ। ਤੇ ਤਾਂ ਫਾਈਨਲੀ ਗਾਇਸ, ਹੁਣ ਮੈਂ ਪਹੁੰਚ ਗਿਆ 8:30 ਵਜੇ ਪਟਿਆਲਾ ਰੇਲਵੇ ਸਟੇਸ਼ਨ ਤੇ। ਤੇ haridwar ਪਹੁੰਚਣਾ, ਕਿਉਂਕਿ haridwar ਤੱਕ ਟ੍ਰੇਨ ਜਾਂਦੀ ਹੈ। ਬਾਕੀ ਵਿਊ ਸੋਹਣਾ ਹੈ ਉਰੇ ਦਾ। ਤਾਂ ਜੀ ਮੈਂ ਪੂਰੀ ਜਰਨੀ ਰਿਕਾਰਡ ਕਰੂੰਗਾ, ਕੋਈ ਵੀ ਚੀਜ਼ ਮਿਸ ਨਹੀਂ ਕਰਦਾ ਹੈਗਾ ਵੀ ਜਿਹੜੀ ਆਪਾਂ ਮਿਸ ਕਰੀਏ, ਸਾਰੀ ਜਰਨੀ ਰਿਕਾਰਡ ਕਰਾਂਗੇ। ਤੇ ਪਲਾਨ ਬਣਾਇਆ ਸੀਗਾ ਵੀ ਮੋਟਰਸਾਈਕਲ ਤੇ ਚੱਲਦੇ ਆਂ ਜਾਂ ਗੱਡੀ ਤੇ ਚੱਲਦੇ ਆਂਗੇ, ਪਰ ਸਾਨੇ ਦੋਨੇ ਕੈਂਸਲ ਕਰਤੇ ਕਿ ਫ੍ਰੀ ਮਾਈਂਡ ਹੋ ਕੇ ਚੱਲਦੇ ਆਂ ਤੁਰ ਕੇ।
ਕਿਉਂਕਿ ਉੱਥੇ
ਟਰੈਵਲਿੰਗ ਤੁਰ ਕੇ ਕਰਨ ਦਾ ਜ਼ਿਆਦਾ ਵਧੀਆ ਲੱਗਦਾ। ਟਿਕਟ ਕਟਵਾਉਣੇ ਹੈਗੇ, ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਫਾਈਨਲੀ ਟਿਕਟ ਵੀ ਕਰਵਾ ਲਈ। ਧੂਰੀ ਤੋਂ ਪਟਿਆਲੇ ਆਉਣ ਤੇ ਕਿੰਨਾ ਟਾਈਮ ਲੱਗੂ?
9:30।
9:30, ਤੇ 9:30 ਵਜੇ ਆ ਜੂਗੀ ਆਪਣੀ ਟਿਕਟ ਟ੍ਰੇਨ। ਬਾਈ ਫਾਈਨਲੀ ਹੁਣ ਖੜੇ ਸੀਗੇ ਚਾਹ ਪੀਣ ਵਾਸਤੇ, ਤੇ ਚਾਹ ਨਾਲ ਲਾਡੀ ਲੈ ਕੇ ਆਇਆ ਹੈਗਾ ਮੰਮੀ ਦੇ ਹੱਥ ਦੀ ਪਿੰਨੀਆਂ।
ਚੋਰੀ ਦੀ ਪਿੰਨੀਆਂ।
ਹਾਂ, ਪਿੰਨੀਆਂ ਕਿ ਨਹੀਂ ਲਾਡੀ, ਕਿਵੇਂ ਨਹੀਂ ਹੈ?
ਦੇਸੀ ਘਿਓ ਦੀਆਂ।
ਟੇਸਟੀ ਨੇ। ਤਾਂ ਫਾਈਨਲੀ ਗਾਇਸ, ਹੁਣ ਖੜੇ ਤੇ ਅਸੀਂ ਟ੍ਰੇਨ ਦੀ ਵੇਟ ਕਰ ਰਹੇ ਹਾਂ, ਦੇਖਦੇ ਹਾਂ ਕਿੰਨੇ ਕੁ ਟਾਈਮ ਤੱਕ ਆਊਗੀ। ਤੇ ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਹੈ, ਪਰ ਮੌਸਮ ਬਹੁਤ ਘੈਂਟ ਹੋ ਰਿਹਾ ਹੈਗਾ। ਆਹ ਦੇਖੋ, ਮੌਸਮ ਬਹੁਤ ਸੋਹਣਾ ਹੋ ਰਿਹਾ ਹੈਗਾ ਤੇ ਵਿਊ ਵੀ ਬਹੁਤ ਸੋਹਣਾ ਹੈਗਾ। ਤਾਂ ਲਗਭਗ 10-15 ਮਿੰਟ ਦੇ ਵਿੱਚ ਸਾਡੀ ਟ੍ਰੇਨ ਵੀ ਆਉਣ ਵਾਲੀ ਹੈ। ਤਾਂ ਲਓ ਗਾਇਸ, ਫਾਈਨਲੀ ਟ੍ਰੇਨ ਵੀ ਆ ਗਈ ਆਪਣੀ। ਇੰਨੀ ਭੀੜ ਲੱਗ ਰਹੀ ਹੈਗੀ, ਹੁਣ ਇਹਦੇ ਵਿੱਚ ਚੜ੍ਹਨਾ ਸਾਨੇ।
ਕੱਲਾ ਲਾਡੀ ਰਹਿ ਗਿਆ, ਬਾਕੀ ਅਸੀਂ ਟ੍ਰੇਨ ਦੇ ਵਿੱਚ ਉਤਰਿਆ ਏ। ਕੱਲਾ ਹੋ ਗਿਆ ਜੀ, ਫਾਈਨਲੀ ਲਾਡੀ ਵੀ ਆ ਗਿਆ।
ਤੇ ਦੋਸਤੋ, ਕਮੈਂਟਾਂ 'ਚ ਹਰ ਹਰ ਮਹਾਦੇਵ ਜ਼ਰੂਰ ਲਿਖਿਓ।
ਫਾਈਨਲੀ ਗਾਇਸ, ਹੁਣ ਪਹੁੰਚ ਗਏ ਅਸੀਂ haridwar, ਟ੍ਰੇਨ ਦੇ ਵਿੱਚ ਉਤਰ ਗਏ ਤੇ ਹੁਣ ਜਾਣਾ ਸਾਨੂੰ ਅੱਗੇ।
4 Amritsar haridwar from 12054 Amritsar haridwar।
haridwar ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਕਿੰਨੀ ਸੋਹਣੀ ਲੱਗ ਰਹੀ ਹੈ ਦੇਖੋ ਇਹ। ਸਾਰੇ ਇਹਦੇ ਨਾਲ ਫੋਟੋਆਂ ਫੂਟਾਂ ਖਿਚਾ ਰਹੇ ਨੇ ਤੇ ਬਹੁਤ ਲੋਕ ਨੇ ਇੱਥੇ, ਬਹੁਤ ਜਨਸੰਖਿਆ ਹੈ। ਹਜੇ ਤਾਂ ਆਪਾਂ ਨੇ ਇੱਕ ਸਟੈਪ ਪਾਰ ਕਰਿਆਗਾ, ਹਜੇ ਆਪਾਂ ਨੇ ਕਾਫੀ ਦੂਰ ਜਾਣਾ ਹੈਗਾ ਹੋਰ। ਆਹ ਦੇਖੋ, ਇਹ ਵੀ ਬਹੁਤ ਸੋਹਣੀ ਹੈਗੀ। ਵਾਓ। ਚਲੋ ਤਾਂ ਫਾਈਨਲੀ ਗਾਇਸ, ਹੁਣ ਰੁਕਾਂਗੇ ਇੱਥੇ ਚਾਹ ਪੀਣ ਵਾਸਤੇ। ਤਿੰਨ ਕੱਪ ਚਾਹ ਕਰਦੇ ਬਾਬਾ। ਸਵੇਰ ਦੇ ਅਸੀਂ ਹੁਣ ਲੱਗੇ ਆ ਰੋਟੀ ਖਾਣ ਵਾਸਤੇ, ਕਿਉਂਕਿ ਲਾਡੀ ਦਾ ਰੋਟੀ ਖਾਇਆ ਹੈ ਸੀਗਾ ਤੇ ਆਪਣਾ ਗੁਰਦੀਪ ਨੇ ਰੋਟੀ ਨਹੀਂ ਖਾਧੀ ਤੇ ਮੈਂ ਵੀ ਨਹੀਂ ਖਾਧੀ ਸੀ, ਤੇ ਫਾਈਨਲੀ ਹੁਣ ਖਾਵਾਂਗੇ ਅਸੀਂ ਰੋਟੀ। ਤੇ ਹੁਣ ਮੰਗਵਾਏ ਨੇ ਪਰੌਂਠੇ, ਤੇ ਚਲੋ ਖਾ ਕੇ ਦੇਖਦੇ ਹਾਂ ਕਿ ਕਿਵੇਂ ਦੇ ਬਣੇ ਨੇਗੇ। ਨਾਲ ਮੰਗਾਈਏ ਸਾਨੇ ਦਾਲ ਮੱਖਣੀ। ਬਹੁਤ ਟੇਸਟੀ ਆ, ਬਹੁਤ ਘੈਂਟ। ਫਿਨਿਸ਼ ਹੋ ਗਿਆ ਤੇ ਹੁਣ ਚੱਲਦੇ ਆਂਗੇ, ਚੱਲਦੇ ਆਂਗੇ ਹੁਣ।
ਬੱਸ ਸਟੇਸ਼ਨ ਪਹੁੰਚ ਗਏ haridwar ਦੇ, ਤੇ ਇਹਦੇ ਨਾਲ ਹੀ ਆਪਾਂ ਇੱਥੋਂ ਰੋਟੀ ਖਾਧੀ ਆ। ਸ਼ਾਮ ਨੂੰ ਮਤਲਬ 3 ਵਜੇ ਉਰੋਂ ਰਿਸ਼ੀਕੇਸ਼ ਵਾਸਤੇ ਨਾ ਤਾਂ ਕੋਈ ਬੱਸ ਜਾਂਦੀ ਹੈ ਤੇ ਨਾ ਹੀ ਕੋਈ ਟੈਕਸੀ ਜਾਂਦੀ ਹੈ। ਤੇ ਹੁਣ ਅਸੀਂ ਨੇ ਜੈ ਬਾਬਾ
ਪ੍ਰਧਾਨ ਜੈ ਬਾਬਾ ਕੀ ਹਰਿਆਣਾ ਤੇ ਪ੍ਰਧਾਨ ਹਰਿਆਣਾ ਤੇ
ਪੰਜਾਬ ਤੇ ਰਿਸ਼ੀਕੇਸ਼ ਜਾਣਾ ਹੈ ਜੀ। ਰਿਸ਼ੀਕੇਸ਼
ऋषिकेश यहाँ से
पीछे उन्होंने तो आगे भेजा है, उन्होंने आगे भेजा है।
हैं?
पीपल के पास भी जाए बस जाती है।
अच्छा ठीक है, हाँ ठीक है।
आगे पुल है ना, पुल के नीचे आगे जाना, आगे बेकार की मैं गलत बता दिया आपको।
अच्छा आगे नहीं मिलेगा रास्ता, ठीक है। और पीछे ऋषिकेश जाना है।
कहाँ जाओगे?
ऋषिकेश
वहाँ पे पुल है। ऋषिकेश तो बहुत ही इधर खड़े हो, उस साइड में।
उस साइड में ठीक है।
उस साइड में यहाँ से मिल जाएगी या आगे
नहीं, ऋषिकेश जाने के लिए यहाँ से इधर जाना पड़ेगा।
ਤਾਂ ਗਾਇਸ, ਜਦੋਂ ਵੀ ਆਪਾਂ 12 ਵਜੇ ਤੋਂ ਬਾਅਦ haridwar ਪਹੁੰਚਦੇ ਤੇ haridwar ਪਹੁੰਚਣ ਤੇ ਆਪਾਂ ਨੇ ਜਾਣਾ ਹੁੰਦਾ ਹੈਗਾ ਰਿਸ਼ੀਕੇਸ਼।
ठीक है जी, ठीक है।
ਰਿਸ਼ੀਕੇਸ਼ ਵਾਸਤੇ 12 ਵਜੇ ਤੋਂ ਬਾਅਦ ਕੋਈ ਵੀ ਬੱਸ ਨਹੀਂ ਮਿਲਦੀ, ਆਪਾਂ ਨੂੰ ਆਟੋ ਕਰਕੇ ਜਾਣਾ ਪੈਂਦਾ ਹੈਗਾ। ਜਿੰਨੀ ਮਰਜ਼ੀ ਆਪਾਂ ਭੱਜ ਨੱਠ ਕਰ ਲਈਏ, ਨਾ ਤਾਂ ਕੋਈ ਟੈਕਸੀ ਜਾਂਦੀ ਹੈਗੀ ਤੇ ਨਾ ਹੀ ਕੋਈ ਬੱਸ ਜਾਂਦੀ ਹੈਗੀ। ਬੱਸ 'ਤੇ ਜਾਣ ਵਾਸਤੇ ਆਪਾਂ ਨੂੰ ਸਵੇਰੇ ਸਵੇਰੇ ਆਉਣਾ ਪਊਗਾ, ਲਗਭਗ 6, 7, 8, 9, 10, 11, 12 ਵਜੇ ਦੇ ਵਿੱਚ ਵਿੱਚ। ਪਰ ਉਦੋਂ ਬਾਅਦ ਜਦੋਂ ਵੀ ਆਪਾਂ ਆਵਾਂਗੇ ਤਾਂ ਆਪਾਂ ਨੂੰ ਇੱਥੇ ਰੁਕਣਾ ਹੀ ਪਊਗਾ, ਜਾਂ ਫਿਰ ਇੱਕ ਆਪਾਂ ਨੂੰ ਆਟੋ ਲੈ ਕੇ ਆਪਾਂ ਨੂੰ ਜਾਣਾ ਪਊਗਾ ਰਿਸ਼ੀਕੇਸ਼। ਆਟੋ ਹੀ ਇੱਕੋ ਇੱਕ ਸਾਧਨ ਹੈ ਜਿਹੜਾ ਕਿ ਰਿਸ਼ੀਕੇਸ਼ ਜਾ ਸਕਦਾ, ਨਹੀਂ ਹੋਰ ਕੋਈ ਵੀ ਇਹੋ ਜਿਹਾ ਸਾਧਨ ਨਹੀਂ ਜਿਹੜਾ ਜਾਊਗਾ। ਬਾਕੀ ਆਪਾਂ ਉਰੋਂ ਇੱਕ ਵਾਰੀ ਟੈਕਸੀ ਪਤਾ ਕਰ ਲੈਂਦੇ ਹਾਂ, ਪਰ ਟੈਕਸੀ ਵੀ ਜਿੱਥੇ ਤੱਕ ਮੈਨੂੰ ਪਤਾ ਵੀ ਜਾਂਦੀ ਨਹੀਂ ਹੈਗੀ, ਕਿਉਂਕਿ ਸਾਰੀਆਂ ਟੈਕਸੀਆਂ ਐਵੇਂ ਹੀ ਖੜ੍ਹੀਆਂ ਨੇਗੀਆਂ।
बाबूजी मैम कहाँ पे
ये
भैया? ऋषिकेश जाने के लिए बस चाहिए ओ टैक्सी।
टैक्सी अभी अवेलेबल नहीं है हमारे पास, जाम चल रहा है, भीड़ चल रहा है।
अच्छा ठीक है, तो क्या कौन कौन सा साधन जाएगा अभी?
आप अंदर बस का पता कर लो, बस का बस आगे मिलेगी 100 मीटर आगे
बस तो नहीं जा रही, तो उन्होंने जवाब दे दिया है।
तो नहीं होगा।
अच्छा
हमारा नॉर्मल रेट वहाँ का 8000 रुपये है, अभी फिलहाल गाड़ी नहीं जा रही है।
गड्डी जा नहीं रही। नहीं सर, वैसे अभी ऋषिकेश जाने के लिए क्या करें? टैक्सी भी नहीं जा रही, बस भी नहीं जा रही।
बस ऑटो का पता कर लो।
अच्छा ऑटो चला जाएगा?
हाँ।
चलो ऑटो ਨੂੰ ਪਤਾ ਕਰਦਾ। ਹਾਂ ਤਾਂ ਫਾਈਨਲੀ ਗਾਇਜ਼ ਨਾ ਤਾਂ ਕੋਈ ਬੱਸ ਜਾ ਰਹੀ ਹੈ, ਨਾ ਹੀ ਕੋਈ ਟੈਕਸੀ ਜਾ ਰਹੀ ਹੈ, ਕਿਉਂਕਿ ਭੀੜ ਹੀ ਇੰਨੀ ਜ਼ਿਆਦਾ ਆ। ਠੀਕ ਹੈ ਜੀ, ਆਹ ਦੇਖੋ ਫਾਈਨਲੀ ਗਾਇਜ਼ ਆਖਰਕਾਰ ਸਾਨੂੰ ਇੱਕ ਰਿਕਸ਼ਾ ਮਿਲ ਗਿਆ। ਉਹਦਾ ਹਾਂ, ਹਰ ਦੀ ਪੌੜੀ ਜਾ ਰਹੇ ਆਂਗੇ ਤੇ ਉੱਥੋਂ ਦੇਖਾਂਗੇ ਜੇ ਰਿਸ਼ੀਕੇਸ਼ ਦੀ ਬੱਸ ਮਿਲ ਗਈ ਤਾਂ ਵਗ ਜਾਂਗੇ, ਨਹੀਂ ਫਿਰ ਸਾਨੂੰ ਇੱਥੇ haridwar ਹੀ ਰੁਕਣਾ ਪੈਣਾ ਹੈ।
ਪੌੜੀ ਜਾ ਰਹੇ ਹਾਂ। ਨਹੀਂ ਫਿਰ ਇੱਥੇ ਰੁਕ
ਬਾਕੀ ਉਰੇ ਹੋਟਲ ਹੀ ਹੋਟਲ ਨੇਗੇ ਬਹੁਤ। ਪਰ ਅਸੀਂ ਅੱਜ ਸੋਚ ਰਹੇ ਹਾਂ ਵੀ ਅਸੀਂ ਅੱਜ ਕਿਵੇਂ ਨਾ ਕਿਵੇਂ ਕਰਕੇ ਰਿਸ਼ੀਕੇਸ਼ ਪਹੁੰਚ ਜਾਈਏ, ਕਿਉਂਕਿ ਉਹੀ ਸਫ਼ਰ ਸਾਡਾ ਕੰਪਲੀਟ ਹੋ ਜਾਊਗਾ।
ਤਾਂ ਜੀ ਰਿਕਸ਼ੇ 'ਚ ਉਤਰਨ ਤੋਂ ਬਾਅਦ ਹੁਣ ਪਹੁੰਚ ਗਏ ਅਸੀਂ haridwar ਤੇ ਸਾਹਮਣੇ ਬਹੁਤ ਸੋਹਣਾ ਵਿਊ ਆ ਰਿਹਾ ਹੈਗਾ ਤੇ ਲੋਕ ਜਲ ਲੈ ਕੇ ਜਾ ਰਹੇ ਨੇਗੇ, ਪਤਾ ਨਹੀਂ ਭਰਨ ਵਾਸਤੇ, ਪਤਾ ਨਹੀਂ ਲੈ ਕੇ ਆਉਣ ਵਾਸਤੇ। ਤਾਂ ਮੈਂ ਪਹਿਲੀ ਵਾਰ ਇੱਥੇ Har ki pauri ਤੇ ਆਇਆ ਹੈਗਾ haridwar, ਤੇ ਆਪਾਂ ਵੀ ਚੱਲ ਕੇ ਦੇਖਦੇ ਹਾਂ ਕਿ ਕਿਵੇਂ ਦੇ ਲੋਕ ਨੇ, ਕਿਵੇਂ ਦਾ ਵਿਊ ਹੈ, ਕਿਵੇਂ ਦਾ ਉਰੇ ਦ੍ਰਿਸ਼ ਹੈਗਾ। ਤੇ ਫਾਈਨਲੀ ਮੈਂ ਥੋੜ੍ਹੀ ਦੂਰ ਪਹੁੰਚਿਆ ਤੇ ਪਾਣੀ ਨੂੰ ਦੇਖ ਕੇ ਤੇ ਲੋਕਾਂ ਨੂੰ ਦੇਖ ਕੇ ਕਾਫੀ ਵਧੀਆ ਲੱਗਿਆ ਤੇ ਕਾਫੀ ਮਾਤਰਾ ਵਿੱਚ ਲੋਕ ਨਹਾ ਰਹੇ ਨੇਗੇ। ਤੇ ਤਾਂ ਜੀ ਅੱਗੇ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ, ਕਿਉਂਕਿ ਆਪਾਂ ਪਹਿਲੀ ਵਾਰੀ ਲਾਈਫ ਦੇ ਵਿੱਚ haridwar ਪਹੁੰਚੇਂਗੇ। ਤਾਂ ਜੀ ਮੈਂ ਆਇਆ ਪਹਿਲੀ ਵਾਰੀ haridwar. haridwar ਪਹੁੰਚਣ ਤੇ ਮੇਰਾ ਜੀ ਆਇਆਂ ਨੂੰ ਤੇ ਮੇਰੀ ਵੀਡੀਓ ਦੇ ਵਿੱਚ ਸਾਰਿਆਂ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ ਤੇ ਸਬਸਕ੍ਰਾਈਬ ਕਰਨਾ। ਤਾਂ ਜੀ ਵੀਡੀਓ ਦੇ ਵਿੱਚ ਬਣੇ ਰਹੋ, ਆਉਣ ਵਾਲੀਆਂ ਵੀਡੀਓ ਆਪਣੀਆਂ ਬਹੁਤ ਸੋਹਣੀਆਂ ਹੋਣਗੀਆਂ। ਜਦੋਂ ਵੀ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਕੁਝ ਵਧੀਆ ਦੇਖਣ ਨੂੰ ਮਿਲੂਗਾ, ਵਧੀਆ ਵਿਊ ਦੇਖਣ ਨੂੰ ਮਿਲੂਗਾ, ਵਧੀਆ ਲੋਕ ਦੇਖਣ ਨੂੰ ਮਿਲਣਗੇ। ਤਾਂ ਚਲੋ ਗਾਇਜ਼, ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye guys. View ਬਹੁਤ ਸੋਹਣਾ ਹੈ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਤੇ ਤੁਹਾਨੂੰ ਵੀ ਵੀਡੀਓ ਦੇ ਵਿੱਚ ਆਪਾਂ ਨੇ ਦਿਖਾਇਆ ਕਿ haridwar ਕੀ ਕੀ ਚੱਲ ਰਿਹਾ ਹੈਗਾ। ਤੇ ਨੈਕਸਟ ਵੀਡੀਓ 'ਚ ਮਿਲਦੇ ਹਾਂ। ਤਾਂ ਗਾਇਜ਼ ਲਾਈਫ 'ਚ ਪਹਿਲੀ ਵਾਰੀ ਮੈਂ ਗੰਗਾ ਇਸ਼ਨਾਨ ਕਰੂੰਗਾ, ਪਰ ਵੀਡੀਓ ਦੇਖਣ ਲਈ ਤੁਹਾਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਤੇ ਵੀਡੀਓ ਨੂੰ ਲਾਈਕ ਕਰਨਾ ਪਊ ਤੇ ਕਮੈਂਟ ਕਰਨਾ ਪਊ, ਕਿਉਂਕਿ ਅਸੀਂ ਤਿੰਨੋਂ ਦੋਸਤ ਹਜੇ ਫਿਲਹਾਲ ਮੇਰੇ ਪਿੱਛੇ ਰਹਿ ਗਏ ਤੇ ਮੈਂ ਹੌਲੀ ਹੌਲੀ ਵੀਡੀਓ ਰਿਕਾਰਡ ਕਰਦਾ ਕਰਦਾ ਅੱਗੇ। ਤਾਂ ਗਾਇਜ਼ ਨੈਕਸਟ ਵੀਡੀਓ 'ਚ ਅਸੀਂ ਕਰਾਂਗੇ ਗੰਗਾ ਇਸ਼ਨਾਨ। ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਗਾਇਜ਼।